ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਹੈ ਵੀਰਿਓ? ਸੋ ਬਹੁਤ ਦੇਰ ਬਾਅਦ ਆਪਾਂ ਅੱਜ ਵਲੌਗ ਬਣਾਉਣ ਜਾ ਰਹੇ ਹਾਂ।
ਉਹ ਖੜ ਜਾ ਵਿੱਚ ਆ ਜਾ ਯਾਰ
ਬਹੁਤ ਟਾਈਮ ਬਾਅਦ। ਜਵਾਕ ਛੋਟਾ ਸੀਗਾ ਤੇ ਤਾਂ ਕਰਕੇ ਟਾਈਮ ਨਹੀਂ ਲੱਗ ਪਾਉਂਦਾ ਸਾਨੂੰ। ਤੇ ਅੱਜ ਆਪਾਂ ਪਟਿਆਲੇ ਦਾ ਰੂਟ ਕੱਢਿਆ ਤੇ ਸੋਨੂ ਵੀਰੇ ਨੇ ਬੁਲਾਇਆ ਸੀ ਅੱਜ ਕਿਉਂਕਿ ਅੱਜ ਏਕਮ ਦਾ ਬਰਥਡੇ ਸੀਗਾ।
ਨਹੀਂ ਲੱਗਦਾ ਯਾਰ
ਦੋ ਦਿਨ ਪਹਿਲਾਂ ਬਰਥਡੇ ਸੀਗਾ ਤੇ ਅੱਜ ਸੈਲੀਬ੍ਰੇਸ਼ਨ ਲਈ ਮੈਂ ਬੁਲਾਇਆ ਸੀਗਾ ਕਿਉਂਕਿ ਅੱਜ ਸੈਚਰਡੇ ਹੈ ਤੇ ਸੈਚਰਡੇ ਸੰਡੇ ਸਾਰਿਆਂ ਨੂੰ ਛੁੱਟੀ ਹੁੰਦੀ ਹੈ ਇੱਕ ਤਰੀਕੇ ਨਾਲ।
ਉਹ ਇੱਧਰ ਮਾਰ ਦੋ ਮਿੰਟ ਇੱਧਰ ਆ ਜਾ ਦੋ ਮਿੰਟ
ਸੋ ਗਾਇਜ਼ ਆਪਾਂ ਇਹਨਾਂ ਵੀਰਾਂ ਘਰ ਆਏ ਹੋਏ ਆ ਜੋ ਬਹੁਤ ਹੀ ਪਿਆਰ ਦਿੰਦੇ ਨੇ ਜਦੋਂ ਵੀ ਆਪਾਂ ਇਹਨਾਂ ਦੇ ਘਰ ਆਈਦਾ।
ਵਾਹ ਜੀ ਵਾਹ
ਸੋ ਇਹ ਆਪਣੇ ਭਰਾਵਾਂ ਦਾ ਘਰ ਹੈ ਆਪਾਂ ਬਿਨਾਂ ਪੁੱਛੇ ਆਈਦਾ ਇੱਥੇ। ਤੇ ਅੱਜ ਅੱਜ ਪੈ ਰਿਹਾ ਪੂਰਾ ਗਾਹ ਤੁਹਾਨੂੰ ਬਾਹਰ ਦਾ ਸੀਨ ਦਿਖਾਉਂਦੇ ਆ ਤੇ ਤੁਹਾਨੂੰ ਬਹੁਤ ਹੀ ਨਜ਼ਾਰਾ ਆਊਗਾ ਅੱਜ ਦਾ ਵਲੌਗ ਮਿਸ ਨਾ ਕਰਨਾ।
ਮੋਸਟ welcome ਮਹਾਰਾਜ
ਸੋ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਦਬਾ ਲਓ।
ਆ ਜਾਓ ਮਹਾਰਾਜ
ਤੇ ਅੱਜ ਨਜ਼ਾਰੇ ਆਉਣ ਵਾਲੇ ਨੇ ਪੂਰੇ। ਤੇ ਆਓ ਤੁਹਾਨੂੰ ਬਾਹਰ ਦਾ ਸੀਨ ਦਿਖਾਉਂਦੇ ਆ ਆਹ ਦੇਖੋ ਜੀ ਪੂਰਾ ਜੁਗਾੜ ਰੈਡੀ ਹੈ ਆਪਣਾ ਬਾਹਰ। ਤੇ ਸਾਰੀ ਜਨਤਾ ਪਹੁੰਚੀ ਹੋਈ ਹੈ। ਹਾਂਜੀ ਕੀ ਬਣ ਰਿਹਾ ਮਹਾਰਾਜ ਅੱਜ?
ਹਾਂ ਪੂਰਾ ਚਿਕਨ ਬਣ ਰਿਹਾ ਪੂਰਾ ਪਨੀਰ ਬਣ ਰਿਹਾ ਜੀ ਯਾਰ ਰੜ ਰਿਹਾ।
ਲਓ ਜੀ ਅੱਜ ਬਾਰਬੀਕਿਊ ਦਾ ਪੂਰਾ ਪਲਾਨ ਸੀਗਾ ਸਾਡਾ। ਤਾਂ ਹੀ ਆਪਾਂ ਆਏ ਸੀ ਸਾਰੇ ਮਿਲ ਕੇ ਇੰਜੋਏ ਕਰ ਰਹੇ ਹਾਂ। ਹਾਂਜੀ
ਹਾਂਜੀ।
ਸਾਰੇ ਅੱਗੇ ਆ ਜਾਓ
ਸੁਪਰ ਡੂਪਰ ਕੰਮ ਹੈ ਮਹਾਰਾਜ।
ਤੇ
ਇੱਧਰ ਸਾਰੇ ਪਾਸੇ ਸਾਰੇ ਪਾਸੇ
ਆ ਵੀ ਭਾਜੀ ਆਏ ਹੋਏ ਨੇ। ਹਾਂਜੀ ਭਾਜੀ ਠੀਕ ਹੋ?
ਜੀ ਜੀ
ਸਾਰੇ ਇੰਜੋਏ ਕਰ ਰਹੇ ਨੇ ਸਾਰੇ ਸਾਰਿਆਂ ਨੂੰ ਕੰਮ ਲਾਇਆ ਹੋਇਆ ਆਪਾਂ ਅੱਜ।
ਅੱਜ ਉਹਨਾਂ ਨੇ ਇਹ ਨਹੀਂ ਕੀਤਾ
ਆ ਦੇਖੋ ਇਹ ਪੱਖੀਆਂ ਮਾਰੀ ਜਾਂਦਾ ਹੈ।
ਥੱਦੀਆਂ ਡਾੜੀਆਂ ਅੱਜ
ਅੱਜ ਉਹਨਾਂ ਨੇ ਇਹ ਕੰਮ ਨਹੀਂ ਕੀਤਾ।
ਹਾਂਜੀ। ਕੁਝ ਕਹਿਣਾ ਚਾਹੋਗੇ ਅੱਜ?
ਵਾਹ ਜੀ ਵਾਹ ਬਹੁਤ ਵਧੀਆ ਕੀਤਾ ਜੀ ਤੁਸੀਂ ਆਏ ਹੋ ਖੁੱਲੇ ਦਰਸ਼ਨ ਦਿੱਤੇ ਨੇ। ਇੰਜੋਏ ਕਰੋ ਅੱਜ ਪੂਰਾ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਬਸ
ਨਿਕਲ ਗਈ
ਖਾ ਕੇ ਪਤਾ ਲੱਗੇਗਾ ਹੈਂ।
ਛਕੋ ਛਕੋ ਹਾਂ ਇਹਦਾ ਖਾ ਕੇ ਪਤਾ ਲੱਗੇਗਾ।
ਹਾਂਜੀ ਇੱਧਰ ਕੰਮ ਲਾਇਆ ਹੋਇਆ ਹੈ।
ਲੈ ਲਾ ਜਾ
ਹਾਂਜੀ ਇਹ ਵੀ ਭਾਜੀ ਆਏ ਨੇ। ਕੀ ਨਾਮ ਹੈ ਵੀਰੇ ਆਪਣਾ?
ਏਕਮ ਜੀ।
ਆ ਦੋ ਏਕਮ ਇਕੱਠੇ ਹੋ ਗਏ ਨੇ। ਬੜੇ ਦੱਸੋ ਕਿਹਦਾ ਬਈ ਅੱਜ?
ਏਕਮ 2 ਏਕਮ 2 ਏਕਮ ਫਸਟ ਦਾ ਬਰਥਡੇ ਹੈ ਏਕਮ 2 ਨਾਲ ਹੈਲਪ ਕਰ ਰਹੇ ਆ।
ਇਹ 7 ਵਜੇ ਦਾ ਤੇਰਾ ਹੈਲਪ ਕਰਾ ਰਿਹਾ
ਲੋ ਜੀ ਤੇ
ਸੱਤ ਵਜੇ ਤੋਂ ਨਾ ਦੁਪਹਿਰ ਦਾ ਆਇਆ ਪਿਆ ਵਾ
ਸਵੇਰ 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 ਦਾ ਆਇਆ ਵਾ। ਮੈਂ ਕਿਹਾ ਬੰਦਾ ਸਵੇਰ ਦਾ ਆਇਆ ਵਾ ਆਪਣੇ ਨਾਲ।
ਬੋਲੀ ਬੋਲੀ ਨਾਲ ਬੋਲੀ
ਇਹ ਬੁੱਕ ਸੀ ਵਿਚਾਰਾ ਅੱਜ।
ਅੱਛਾ ਤੇ ਤੁਸੀਂ ਮਹਾਰਾਜ ਮੈਨੂੰ ਲੱਗਦਾ ਲੇਟ ਆਏ ਹੋ ਹਨਾ?
ਹਾਂਜੀ।
ਇਹਦਾ ਦੁਪਹਿਰ ਦਾ ਆਇਆ ਵਿਚਾਰਾ
ਤੁਸੀਂ ਲੇਟ ਆਏ ਹੋ ਅੱਜ
ਮੈਂ ਤਾਂ ਸਵੇਰ ਦਾ ਆਇਆ
ਇਹ ਲੇਟ ਆਇਆ ਜੀ ਇਹਦਾ ਤਾਂ ਜੱਲ ਕੱਢਿਆ ਹੋਇਆ। ਤੁਸੀਂ ਦਿਖਾਓ ਜੀ ਤੁਸੀਂ ਦਿਓ
ਇੱਧਰ ਪੂਰੇ ਪਕ- ਪਕਵਾਨ ਵਾਸਤੇ
ਇਹ ਵੀ ਇਹ ਵੀ
ਇਧਰ ਦਿਓ
ਪੂਰੇ ਰੱਖੇ ਹੋਏ ਨੇ।
ਸਵੇਰ ਦੇ ਆਏ ਵੇ ਨੇ ਇਹ ਵੀ ਦੁਪਹਿਰ
ਇਹ ਆਪ ਲੇਟ ਆਏ ਨੇ। ਇਹ ਬਹੁਤ ਜ਼ਿਆਦਾ ਲੇਟ ਆਏ ਨੇ ਜੀ।
ਹਾਂਜੀ ਅਸੀਂ ਲੇਟ ਆਏ ਆ ਕਿਉਂਕਿ ਅਸੀਂ ਗੁਰਦੁਆਰੇ ਮੱਥਾ ਟੇਕ ਕੇ ਆਉਣਾ ਸੀਗਾ ਤੇ ਵੈਸੇ ਵੀ ਐਂਟਰੀ ਲੇਟ ਹੋਈ ਸੀਗੀ।
ਕਾਰਨ ਦੱਸੋ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ
ਤੇ ਬਾਕੀ ਆਪਾਂ ਅੱਜ ਇੰਜੋਏ ਕਰਾਂਗੇ ਸਾਰੇ ਮਿਲ ਕੇ।
ਅੱਜ ਇੰਜੋਏ ਕਰਾਂਗੇ ਅੱਜ।
ਬਹੁਤ ਦੇਰ ਬਾਅਦ ਇਕੱਠੇ ਹੋਏ ਆ
ਅੱਜ ਪੂਰੇ
ਤੇ ਉਹ ਪ੍ਰੀ
ਤੇ
ਕਰਾਂਗੇ ਸਿਸਟਮ ਪੂਰਾ
ਇਹ ਪੱਕੀ ਦੇ
ਹਾਂਜੀ
ਪੱਕੀ ਦੀ ਪੱਕੀ।
ਅੱਜ ਤੁਸੀਂ ਕਹਿਣਾ ਚਾਹੁੰਦੇ ਹੋ?
ਇਹ ਪੱਖੀ ਚੱਲਣਾ ਚਾਹੁੰਦੇ ਨੇ
ਉਹ ਬੜਾ ਜੀ ਦਾ
ਪੱਕੀ ਚਲਾਉਣਾ ਚਾਹੁੰਦੇ ਨੇ।
ਪੱਖੀ ਫੜਾਓ ਇਹਨਾਂ ਨੂੰ।
ਅੱਗੇ ਆਓ, ਅੱਗੇ ਆਓ ਜੀ ਇੱਧਰ
ਪੱਖੀ ਦੇਖੋ ਕਿੰਨੀ ਘੈਂਟ ਰੱਖੀ ਹੈ
ਉਹ ਇੱਕ ਬੰਦਾ ਹੋਰ ਆਇਆ ਅੰਦਰੋਂ ਨਿਕਲ ਕੇ
ਲਓ ਜੀ
ਉਹ ਲਾਲਾ ਜੀ ਆਏ ਨੇ ਲਾਲਾ ਜੀ। ਇਹ ਚੈੱਕ ਕਰੋ। ਹਾਂ ਬਾਈ ਜੀ। ਹਾਂਜੀ।
ਯੈਸ ਕੋਈ ਸਲਾਹ ਮਸ਼ਵਰਾ ਦੇਣਾ ਚਾਹੋਗੇ?
ਕੋਈ ਦੱਸੋ ਕੋਈ ਟੇਸਟ ਟੂਸਟ ਥੱਦੀਆਂ ਪੂਰੀ ਥੱਦੀਆਂ ਥੱਦੀਆਂ ਉੱਡ ਰਹੀ ਹੈ।
ਕੋਈ ਕੰਮ 'ਚ ਕਮੀ ਹੋਵੇ।
ਥੱਦੀ। ਠੀਕ ਹੈ ਜੀ।
ਠੀਕ ਹੈ।
ਗੱਲਬਾਤ ਹੀ ਐਸਾ ਹੈ ਕੱਪੜੇ ਪ੍ਰੈਸ ਹੈ।
ਉਹ ਇੱਧਰ ਆਪਣਾ ਹੁਨਰ ਨੀਨੀ ਕਰ ਰਿਹਾ ਹੈ। ਬੜੀ ਮੁਸ਼ਕਿਲ ਨਾਲ ਹੁਣ ਇਹ ਦੁੱਧ ਪੀ ਕੇ ਸੁੱਤੀ ਹੈ। ਸੋ ਇਹਨੂੰ ਆਪਾਂ ਅਲੱਗ ਕਮਰੇ 'ਚ ਪਾਇਆ ਹੋਇਆ ਤੇ ਇਹਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀਗੀ, ਬਹੁਤ ਜ਼ਿਆਦਾ ਗਾਹ ਪਾਇਆ ਇਹਨੇ ਅੱਜ। ਤੇ ਬਾਹਰ ਪ੍ਰੋਗਰਾਮ ਤੁਹਾਨੂੰ ਪਤਾ ਹੀ ਚੱਲ ਰਿਹਾ। ਇਹਨਾਂ ਨੂੰ ਮੈਂ ਕਿਹਾ ਚਲੋ ਇਹ ਤਾਂ ਢਿੱਡ ਭਰ ਗਿਆ ਹੋਇਆ ਤੇ ਹੁਣ ਨੀਨੀ ਕਰ ਰਹੀ ਹੈ। ਬਸ ਇਹ ਹੋਪ ਸੋ ਸੋ ਜਾਏ, ਤੰਗ ਨਾ ਕਰੇ, ਫਿਰ ਦੇਖਦੇ ਹਾਂ ਬਾਕੀ। ਵਿੱਚ ਵਿਚਾਲੇ ਮੈਂ ਤਾਂ ਹੀ ਗੇੜਾ ਮਾਰੀ ਜਾਂਦਾ ਕਿ ਉੱਠ ਤਾਂ ਨਹੀਂ ਗਈ, ਕਿਉਂਕਿ ਬਾਹਰ ਮਿਊਜ਼ਿਕ ਮਾਜ਼ਿਕ ਲਗਾਇਆ ਹੋਇਆ ਤੇ
ਹਾਂਜੀ ਕਿਹੜੀ ਚੇਸ ਚੱਲ ਰਹੀ ਹੈ?
ਸਪਰਾਈਟ ਦੀ ਵੀਰੇ, ਗਲਤ ਨਹੀਂ ਸਮਝਣਾ।
ਸਪਰਾਈਟ ਅੱਛਾ ਅੱਛਾ।
ਆਪਾਂ ਹੈਗੇ ਆ ਸੌਹੀ ਬੰਦੇ।
ਇਹ ਤਾਂ ਸਪਰਾਈਟ
ਇਹਦਾ ਖਾਸ ਧਿਆਨ ਰੱਖਿਆ ਜਾ ਰਿਹਾ, ਪੱਖੇ ਚੱਲਣ ਵਾਲੇ ਨੂੰ ਹੱਥ ਨਾਲ
ਅੱਛਾ
ਤੁਸੀਂ ਉੱਧਰ ਬੁਲਾਓ ਮਾੜਾ ਉੱਧਰ ਟੇਸਟ
ਹੱਥ ਨਾਲ ਕੰਮ ਨਾ ਕਰਨਾ ਪਵੇ। ਆਹ ਲਓ ਇਧਰ ਟੇਸਟ ਕਰੋ ਜੀ।
ਇਹ ਵਿੱਚ ਮੋੜ ਕੇ ਆਈ ਧਿਆਨ ਰੱਖਿਓ।
ਜਲਦੀ ਕਰੋ, ਇੱਥੇ ਕਿਤੇ ਸਪਰਾਈਟ ਗਰਮ ਹੋ ਜਾਵੇ।
ਆਹ ਏਕਮ ਨੂੰ ਦਿਓ
ਬਸ ਬਾਬਾ ਜ਼ਿਆਦਾ ਨਾ ਪੀ
ਹਾਂਜੀ ਕੌੜੀ ਹੈ?
ਗਰਮੀ ਚ ਰਮ ਘੈਂਟ ਲੱਗਦੀ ਆ।
ਨਹੀਂ ਨਹੀਂ ਮੈਂ ਲਿਆ ਇੱਕ ਨੂੰ ਪਿਆ।
ਪੀ ਵੀ ਲਾਈਕ ਪੀ ਗੁਰੂ ਕੋਈ ਗੱਲ ਨਹੀਂ ਤੁਸੀਂ ਪੀ ਇੱਕ ਪੈਗ ਲਾ ਲੈ।
ਉਹ ਪੀ ਲੈ ਕੋਈ ਨਹੀਂ ਲਿਆ ਲੈ ਹੋਰ ਲਿਆ
ਨਾ ਨਾ ਲਓ ਲਓ ਉਹ ਲਓ।
ਮੈਂ ਪੀਣੀ ਨਹੀਂ ਜ਼ਿਆਦਾ ਪੀ।
ਉਹ ਲੈ ਲਓ।
ਹਨਾ?
ਇਹ ਲਈ
ਇਹ ਸੈਂਟਰ ਮਰਨੇ में ਕੋੜਾ ਬੜਾ ਇਹ
ਦੀਦੀ ਦੀਦੀ ਜਲਦੀ ਆਓ
ਚੱਕ ਸੇਕ ਸੇਕ ਚੱਕ ਸੇਕ ਚੱਕ ਅਰੇ ਨਹੀਂ ਛੱਡ ਦੇ ਚੱਕ ਚੱਕ ਕੋਈ ਨਹੀਂ ਕੋਈ ਗੱਲ ਨਹੀਂ
ਹਾਂਜੀ। ਕਿਵੇਂ ਚੱਲ ਰਿਹਾ ਕੰਮ ਕਾਰ?
ਇਹ ਇਹ ਚੈੱਕ ਕਰੋ ਮਾਰੇ ਪਨੀਰ।
ਆਹ ਦੇਖੋ ਜੀ, ਇਹ ਥੋੜਾ ਥੋੜਾ ਕਾਲਾ ਹੋਣ ਲੱਗ ਗਿਆ।
ਓਏ ਗਲਾਸ ਯਾਰ ਕਾਕੇ ਜ਼ਿਆਦਾ ਉੱਚੇ ਕਰਤੇ ਤੁਸੀਂ ਯਾਰ ਵੀਡੀਓ ਬਣਾਇਓ ਬੰਦ ਕਰਕੇ ਵੀਡੀਓ ਬਣਾਓ ਬੰਦ ਕਰਕੇ
ਕੰਮ ਥੋੜਾ ਟਾਈਮ ਲੱਗ ਰਿਹਾ। ਥੋੜਾ
ਓਏ ਖੜ ਜਾ ਇੱਕ ਮਿੰਟ ਇੱਕ ਮਿੰਟ
ਜੱਗ ਦਾ ਉਹ ਕਾਲੀ ਮੁੰਡੇ ਬਣਾਣੀ ਮੁੰਡੇ
ਕਿਉਂ ਰਹਿੰਦੀ ਹੱਦ ਹੋ ਗਈ ਹੈ।
ਇਹ ਬੰਦਾ ਪੂਰਾ ਖੁਸ਼ ਹੈ ਅੱਜ।
ਹਾਂਜੀ ਚੈਸ
ਇਹ ਬੰਦਾ ਪੂਰਾ ਖੁਸ਼ ਹੈ ਅੱਜ ਕਿਉਂਕਿ ਇਹਦੇ ਕੱਪੜੇ ਪ੍ਰੈਸ ਨੇ।
ਕੱਪੜੇ ਪ੍ਰੈਸ ਹੈ।
ਇਹਦਾ ਬਰਥਡੇ ਸੀਗਾ ਦੋ ਦਿਨ ਪਹਿਲਾਂ। ਉਹਦਾ ਸੈਲੀਬ੍ਰੇਸ਼ਨ ਮਾ ਚੱਕ ਰਹੇ ਹਾਂ ਜੀ ਆਪਾਂ, ਠੀਕ ਹੈ।
ਮਨਾ ਰਹੇ ਆ ਨਾਚ ਰਿਹਾ।
ਆਹ ਦੇਖੋ ਜੀ, ਹੁਨਰ ਉੱਠ ਗਈ ਹੈ। ਜਿਹਦੀ ਗੱਲ ਦਾ ਡਰ ਸੀ ਉਹੀ ਹੋ ਗਿਆ। ਇਹ ਉੱਠ ਗਈ ਹੈ। ਇਹ 10 10 ਮਿੰਟ ਵੀ ਨਹੀਂ ਸੁੱਤੀ ਇਹਦਾ।
ਤੁਸੀਂ ਉੱਠ ਗਏ ਤੁਸੀਂ ਉੱਠ ਗਏ
ਸੋ ਹੁਣ ਮੈਨੂੰ ਲੱਗ ਰਿਹਾ ਕਿ ਕੰਮ 'ਚ ਚੱਕਰ ਪੈਣਗੇ।
ਹੁਣ ਮੈਨੂੰ ਤੁਹਾਡੇ ਕੋਲ ਬੈਠਣਾ ਪਏਗਾ ਹੈਂ ਮੰਮਾ ਬਾਹਰ ਨਹੀਂ ਜਾ ਸਕਦੇ ਹਨ ਹਾਂ ਹਾਂ ਹਾਂਜੀ
ਹਾਂਜੀ, ਇਹ ਗੱਲਾਂ ਮਾਰਦੀ ਹੈ, ਇਹ ਗੱਲਾਂ ਬਹੁਤ ਕਰਨ ਲੱਗ ਗਈ ਅੱਜ ਕੱਲ੍ਹ। ਨੰਨੀ ਸੀ ਜਾਨ ਹੈ ਇਹ। ਓਏ ਓਏ ਹੁੰਨੂ।
ਮੈਨੂੰ कहाँ आया मामू के बर्थडे पे आया मामू के बर्थडे पे आया
ਓ बारबेक्यू खाना है, बारबेक्यू
वाह उन्नू क्या खाएगा आज
चीज खाएगा चीज चीची खाएगा।
बारबेक्यू खाएगा बारबेक्यू
ਇਸ ਟਾਈਮ ਸੌਣ ਦੇ ਕੋਈ ਚਾਂਸ ਨਹੀਂ ਲੱਗ ਰਿਹਾ ਮੈਨੂੰ।
ਤੁਸੀਂ ਮੈਨੂੰ ਦੱਸੋ ਇੰਜੋਏ ਕਰਨਾ ਕਿ ਅੰਦਰ ਨੀਨੀ ਕਰਨੀ ਹੈ?
ਪਲੇ ਕਰ ਰਹੀ ਹੈ ਪੂਰਾ। ਚਲੋ। ਕੋਈ ਗੱਲ ਨਹੀਂ। ਇੱਕ ਬੰਦਾ ਹੁਣ ਇਹਦੀ ਡਿਊਟੀ ਦੇਗਾ। ਬਾਏ।
ਇਹ ਬੱਚਾ ਪਾਰਟੀ ਵੀ ਸਟਾਰਟ।
ਚਲੋ ਕਰੋ ਹੁਣ ਪੀ ਕੇ ਉਵੇਂ ਅੰਗੂਠਾ ਕਰੋ ਸਾਰੇ ਅੰਗੂਠਾ ਕਰੋ।
ਤੁਹਾਡੇ ਭਰਾ ਨੇ ਮਸਾਲਾ ਬਣਾਇਆ ਮਸਾਲਾ ਚੈੱਕ ਕਰਿਓ।
ਮਜ਼ਾ ਆ ਰਿਹਾ ਹੈ?
ਉਹ ਯਾਰ ਦਿਖ ਹੀ ਨਹੀਂ ਰਿਹਾ।
ਮਜ਼ਾ ਆ ਰਿਹਾ ਹੈ?
ਸਾਡੇ ਛੁਟੰਕੇ ਵੀ ਇੰਜੋਏ ਕਰ ਰਹੇ ਹੈ ਬਾਰਬੀਕਿਊ ਪਾਰਟੀ ਨੂੰ।
ਬੱਚੇ ਖੁਸ਼ ਸਾਰਾ ਸੰਸਾਰ ਖੁਸ਼।
Hey guys. कैसा लग रहा है? ठीक लग रहा है?
ਬੋਲੋ।
तुम्हारे दांत कहाँ चले गए?
ਬੋਲੋ ਐਮਬਰ ਇਹ ਬੋਲਿਆ ਕਰੋ ਕੁਝ।
How's you feeling? ਕੰਮ ਚੱਲ ਰਿਹਾ, ਸਭ ਆਪਣੇ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋਏ ਨੇ। ਸੋ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਅੰਦਰ ਕੀ ਹੋ ਰਿਹਾ। ਓ ਮਾਈ ਗਾਡ, ਇੱਥੇ ਤੇ ਫਾਦਰ ਤੇ ਡਾਟਰ ਦੀ ਕਨਵਰਸੇਸ਼ਨ ਹੋ ਰਹੀ ਹੈ।
ਖੇਡਦੀ ਵੀ ਹੈ। ਏ ਹੁਨਰ ਹੁਨਰ ਹੁਨਰ
So cute. Hey baby.
Mamma mamma papa papa mamma Papa
Hey baby. She's trying to speak.
ਬੋਲੋ ਤੁਸੀਂ ਬੋਲਣਾ ਸੀ ਕੁਛ ਤੁਸੀਂ ਗੱਲਾਂ ਕਰਨੀਆਂ ਸੀ ਪਾਪਾ ਮੰਮਾ ਨਾਲ ਕੀ ਗੱਲਾਂ ਕਰਨੀਆਂ ਸੀ ਦੱਸੋ ਦੱਸੋ ਓ ਆਓ ਆਓ
ਹਾਂਜੀ ਕੀ ਸਪੀਨੀ ਸਹੀ ਫਿਰ?
ਹਾਂਜੀ ਬਸ ਹਾਲੇ ਤਾਂ ਪੱਖੇ ਚੱਲਦੇ ਪਏ ਆ।
ਚੱਲ ਰਹੇ ਹੋ?
ਬਾਕੀ ਖਾ ਕੇ ਦੱਸਾਂਗੇ ਐਕਸਪੀਰੀਅੰਸ
ਅਰੇ ਪੱਕੀ ਦੀ ਚੱਲ ਵੇ
ਖਾ ਕੇ ਤਾਂ
ਐਕਚੁਅਲ
ਨਿੱਤ ਬੈਠ ਸਰਾਣੇ।
ਇਹ ਚੱਲ ਰਿਹਾ ਪੂਰਾ ਪਨੀਰ ਆ ਚਿਕਨ ਚਿਕਨ ਗੱਲ ਹਾਂ ਗੱਲ ਬਾਤ ਹੋਰ ਗਰਮੀ ਬਹੁਤ ਹੈ।
ਆ ਮੌਸਮ ਘੈਂਟ ਹੁੰਦਾ ਨਾ ਗੱਲ ਹੀ ਹੋਰ ਸੀ ਗਰਮੀ ਬਹੁਤ ਹੈ। ਸੋ ਗਰਮੀ ਦੇ ਵਿੱਚ ਅੱਗੇ ਖੜਨਾ ਬਾਰਬੀਕਿਊ ਦੇ ਅਲੱਗ ਹੀ ਨਜ਼ਾਰਾ ਹੈ।
ਬਹੁਤ ਔਖਾ ਹੈ।
ਗਰਮੀ ਨੂੰ ਗਰਮੀ ਕੱਟਦੀ ਹੈ
ਬਾਕੀ ਗਰਮੀ ਨਾਲ ਗ- ਕੱਢ ਰਹੀ ਗਰਮੀ।
ਕੱਟ ਰਹੀ ਹੈ। ਲੋ ਜੀ ਬਹੁਤ ਘਾਲਣਾ ਘਾਲਣ ਤੋਂ ਬਾਅਦ ਦੋ ਚਾਰ ਪੀਸ ਨਿਕਲੇ ਨੇ। ਬਾਕੀ ਉਧਰ ਕੰਮ ਚੱਲ ਰਿਹਾ। ਸੋ ਇਹ ਆਪਾਂ ਖਾ ਕੇ ਦੇਖਦੇ ਹਾਂ ਸਾਰੇ ਕਿਵੇਂ ਬਣਿਆ।
ਗਰਮ ਹੱਥ ਨਹੀਂ।
ਜੀ
ਖਾ ਕੇ
ਖਾਲੀ ਕਰਾ ਟ੍ਰੈਫਿਕ ਨਹੀਂ
ਬਹੁਤ ਜ਼ਿਆਦਾ ਜ਼ੋਰ ਲਾਉਣ ਤੋਂ ਬਾਅਦ ਆਹ ਸਮਾਨ ਨਿਕਲਿਆ ਵਿੱਚੋਂ ਬੰਦੇ ਦੇ ਜ- ਪੂਰੇ ਜ਼ੋਰ ਲੱਗ ਗਏ ਜੀ।
ਕੁਰਸੀ ਲੈ ਲੈ ਪੁੱਤਰ ਕੁਰਸੀ ਆ ਪਸੀਨਾ ਦੇਖੋ ਜੀ ਮੇਰੇ। ਪਸੀਨਾ ਦੇਖ ਲਓ ਸਾਰਾ ਮੈਂ ਕੱਢਿਆ ਸਾਰਾ ਮਸਾਲਾ ਦੇਖੋ ਇੰਨਾ ਟੇਸਟੀ ਬਣਾਇਆ ਨਾ ਮੈਂ
ਹਾਂ ਇਹ ਬੰਦੇ ਨੇ ਬਹੁਤ ਮਿਹਨਤ ਕੀਤੀ ਆ, ਆਹ ਬੰਦੇ ਨੇ ਬਹੁਤ ਮਿਹਨਤ ਕੀਤੀ ਆ।
ਦੋ ਮਿੰਟ ਖੜ ਲੋਕੇਸ਼ਨ ਪਾਸੇ
ਸੋ ਐਂਡ ਤੇ ਆਪਾਂ ਇੱਥੇ ਪਹੁੰਚੇ ਆ।
ਕੀ ਲੱਗਿਆ ਨੇ
ਤੁਸੀਂ ਕਿਹੜੇ ਖਾਣਾ ਹੈ?
ਘੈਂਟ ਕੰਮ ਹੈ।
ਕਾਕੇ।
ਹਾਂਜੀ।
ਇੱਕ ਖਾਣਾ
ਉਹ ਮੈਂ ਲੈਣਾ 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 ਫੜ
ਹਾਂਜੀ
ਖਾ ਲੈ
ਲੈ
ਹਾਂਜੀ
ਮੰਨਿਆ ਕਰ ਬੜਾ ਖਾ ਲੈ
ਤੁਸੀਂ ਕਿਹੜਾ ਲੈਣਾ ਹੈ?
ਵਧੀਆ ਰਿਜ਼ਲਟ ਨਿਕਲਿਆ ਹੈ।
ਯਾਰ ਖਾ ਲਿਆ ਕਰੋ ਗਰਮ
ਲੈ ਲੈ ਜਿਹੜਾ ਗਮ ਹੈ।
ਬਾਰਬੀਕਿਊ ਨੇਸ਼ਨ ਪੂਰਾ ਬਣਾਇਆ ਹੋਇਆ ਆਪਾਂ ਅੱਜ ਪਟਿਆਲੇ 'ਚ।
ਦਹੀਂ ਅਰੇ ਬਣੀ ਦੇ ਇੱਕ ਹੋਰ
ਇੰਜੋਏ। ਪਟਿਆਲਾ ਇੰਜੋਏ
ਇੰਜੋਏ ਇੰਜੋਏ।
ਚੱਕ ਲੈ ਫਿਰ ਕੋਲ। ਸਾਰੀ ਮਿਹਨਤ ਮੇਰੀ ਹੈ, ਸਭ ਤੋਂ ਵੀਡੀਓ ਸ਼ੁਰੂ ਹੋਣ ਤੋਂ ਸੁਣ ਲਓ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਮਹਾਰਾਜ, ਤੁਹਾਡੀ ਵੀ ਮਿਹਨਤ ਹੈ ਕੋਈ
ਇਹ ਖਾਣ ਦੀ ਮਿਹਨਤ ਹੈ, ਗੱਲ ਸੁਣ ਰਹੇ ਹੋ ਇਹ ਲੈ ਇਹ ਖਾਣ ਦੀ ਮਿਹਨਤ ਹੈ
ਇਹ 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 ਕੰਮ ਠੀਕ ਹੈ, ਵੀਡੀਓ ਬਣ ਰਹੀ ਹੈ, ਨਾਲ ਹੀ ਕੰਮ ਖਿੱਚ ਜਾਂਦਾ ਇਹ।
ਪਾਓ ਨਿੰਬੂ ਪਾਓ
ਸਾਲੀ ਬਣੀ ਆ
ਆਇਆ ਹੋਇਆ ਮਿੱਤਰ
ਨਿਚੋੜ ਦੇ ਨਿੰਬੂ ਪਰ।
ਹਾਂਜੀ ਗਾਇਜ਼।
ਸੋ ਆਪਾਂ ਆ, ਹੁਣ ਕਰਦੇ ਹਾਂ ਬਲੌਗ the and ਬਹੁਤ ਮਜ਼ਾ ਕੀਤਾ, ਬਹੁਤ ਇੰਜੋਏ ਕੀਤਾ ਸਾਰਿਆਂ ਨੇ ਇੱਥੇ।
ਗਾਇਜ਼ ਬਾਏ ਬਾਏ
ਸਾਰੇ ਇਕੱਠੇ ਕਰ ਲਓ
ਤੇ ਆ ਸਾਰਿਆਂ ਨੇ ਬਹੁਤ ਮਿਹਨਤਾਂ ਕੀਤੀਆਂ।
ਸਭ ਤੋਂ ਜ਼ਿਆਦਾ ਮੈਂ ਹੀ ਕੀਤੀਆਂ
ਸਾਰੇ ਇਕੱਠੇ ਕਰ ਲਓ।
ਪੱਖੀਆਂ ਬਹੁਤ ਝੱਲੀਆਂ ਇਹਨਾਂ ਨੇ ਬਾਰਬੀਕਿਊ ਬਣਾਉਣ ਦੇ
ਹਾਂ।
ਤੇ ਬਰਥਡੇ ਵੀ ਤਾਂ ਤੇਰਾ ਸੀ ਕਾਕੇ
ਲਈ ਤੇ ਬਰਥਡੇ ਵੀ
ਅੱਛਾ
ਪਾਰਟੀ ਵੀ ਤੂੰ ਹੀ ਦੇਣੀ ਸੀ ਓ
ਮਹਾਰਾਜ ਜਿਹਦਾ ਜਿਹਦਾ ਬਰਥਡੇ ਹੁੰਦਾ ਉਹ ਮਿਹਨਤ ਜ਼ਿਆਦਾ ਕਰਦਾ ਹੁੰਦਾ, ਠੀਕ ਹੈ।
ਪਰ ਇਹਨੇ ਕੀਤੀ ਨਹੀਂ ਹੂੰ
ਇਹਨੇ ਕਰਵਾਈ ਹੈ।
ਉਹ ਵੱਖਰੀ ਗੱਲ ਹੈ ਮੈਂ ਕਹਿਣਾ
ਤੁਸੀਂ ਬਸ ਖਾਇਆ ਹੈ, ਤੁਸੀਂ ਖਾਣ ਦੀ ਮਿਹਨਤ ਕੀਤੀ ਹੈ।
ਸੋ ਠੀਕ ਹੈ ਬੜਾ ਬੜਾ ਪਿਆਰ ਮਿਲਿਆ ਤੇ ਬਹੁਤ ਇੰਜੋਏ ਕੀਤਾ।
ਠੀਕ ਹੈ।
ਹੁਣ ਆਪਾਂ ਵਲੌਗ the and ਕਰਦੇ ਹਾਂ।
ਬਾਏ
ਨੈਕਸਟ ਵਲੌਗ 'ਚ ਮਿਲਦੇ ਹਾਂ ਬਾਏ ਬਾਏ।
ਬਾਏ ਇਹਨਾਂ ਨੇ ਐਂਡ ਕਰਤਾ ਜੀ ਸਾਰਾ ਐਂਡ ਕਰਤਾ।
ਬਾਏ ਗਾਇਸ ਬਾਏ ਬਾਏ।